ਨਮਸਕਾਰ, ਇਹ ਖਬਰ ਤੁਸੀਂ Y G T V ਪੱਤਰਕਾਰ ਜਸਬੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ।
ਤੇ ਜਦੋਂ ਸਾਡੀਆਂ ਸੁਸਾਇਟੀਆਂ ਸੀ ਪ੍ਰਧਾਨ ਜੀ ਬੜੇ ਹਿੰਮਤ ਨੇ। ਬਾਬਾ ਜੀ ਦਾ ਉਹਦਾ ਬਹੁਤ ਵੱਡਾ ਵਿਰੋਧ ਸੀ, ਇਹਨੇ ਬਹੁਤ ਵੱਡੀ ਮਿਹਨਤ ਵੀ ਕਰਦਾ ਰਿਹਾ, ਉਹ ਗੱਲ ਕਰਦਾ ਸੀ ਲੱਖ ਬਾਬਾ ਸਾਹਿਬ ਦਾ
ਮੁਹੱਲਾ ਕਲੀਨਕਾਂ 'ਚ ਮਿਲ ਰਿਹਾ ਮੁਫਤ ਇਲਾਜ ਤੇ ਦਵਾਈਆਂ। TARNTARAN ਵਿਖੇ ਐਸਐਮਓ ਡਾਕਟਰ ਸਰਬਜੀਤ ਸਿੰਘ ਨੇ ਕੀਤਾ ਦੌਰਾ।
ਗਲਤੀ ਆਪਣੀ ਔਲਾਦ ਮਾਰਾਂਗੇ, ਕੰਮ ਆ ਜਾਏਗਾ।
TARNTARAN, ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਿਹਤ ਸਹੂਲਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਨਵੇਂ ਖੋਲ੍ਹੇ ਗਏ ਮੁਹੱਲਾ ਕਲੀਨਕਾਂ ਵਿੱਚ ਮੁਫਤ ਇਲਾਜ, ਮਹਿੰਗੇ ਟੈਸਟ ਅਤੇ ਦਵਾਈਆਂ ਦੀ ਸਹੂਲਤ ਦਿੱਤੀ ਜਾ ਰਹੀ ਹੈ।
ਤੇ ਡੀਲ ਕੰਮ ਕਰ ਰਹੇ ਨੇ, ਰੁੱਖ ਦਾ ਧਾਰ ਧਾਰ ਲੱਗਾ ਹੈ। ਲੇਕਿਨ ਪੰਜਾਬ ਮੁਰਦਾਬਾਦ ਇਹ ਗਾਣਾ ਜਿਹੜਾ ਫੇਰ ਦੁਬਾਰਾ ਗਿਆ ਉਸ ਤੋਂ ਬਾਅਦ ਲਿਆ ਕੇ ਪਰਮਾਤਮਾ ਦਾ ਰੂਪ ਸਮਝ ਕੇ ਜੋ ਸਾਨੂੰ ਆਦੇਸ਼ ਦਿੱਤਾ ਗਿਆ ਸੀ, ਇੱਕ ਵਾਰ ਕਾਮ ਹੈ ਜਿਸ ਪੰਜਾਬ ਦੀ ਧਰਤੀ ਤੇ ਪਾਣੀ ਵਰਗਾ ਉਹਦੇ ਠੰਡ ਕੇ ਮਹਿਸੂਸ ਨਾ ਹੋਈ ਤੇ ਅੱਗ ਵਰ ਗਈ ਔਰ ਮਾਡਲ ਮਾਡਲ ਦਾ ਬਣ ਜਾਏਗਾ।
ਲੋਕਾਂ ਨੇ ਇਸ ਉਪਰਾਲੇ ਲਈ ਸਰਕਾਰ ਦਾ ਧੰਨਵਾਦ ਕੀਤਾ ਹੈ। ਅੱਜ TARNTARAN ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਸਰਬਜੀਤ ਸਿੰਘ ਵੱਲੋਂ ਵੱਖ-ਵੱਖ ਮੁਹੱਲਾ ਕਲੀਨਕਾਂ ਦਾ ਦੌਰਾ ਕੀਤਾ ਗਿਆ।
ਬਾਬਾ ਸਿੰਘ ਜੀ ਕਹਿੰਦੇ ਆ ਸਾਡੇ ਮਾਨਯੋਗ ਸੀਨੀਅਰ ਮੈਡੀਕਲ ਅਫਸਰ ਸਰਦਾਰ ਸਰਜੀਤ ਸਿੰਘ ਜੀ, ਇਹਨਾਂ ਦੇ ਨਾਮ ਤੋਂ ਹੀ ਪਤਾ ਵੀ ਸਾਹ ਆ ਪੰਜਾਬ ਦੇ ਨੇ, ਜਿਸ ਕਰਕੇ
ਉਹਨਾਂ ਨੇ ਸਹੂਲਤਾਂ ਦੀ ਜਾਂਚ ਕੀਤੀ ਅਤੇ ਸਟਾਫ ਨਾਲ ਗੱਲਬਾਤ ਕੀਤੀ। ਸੱਚਖੰਡ ਰੋਡ ਵਿਖੇ ਸਥਿਤ ਮੁਹੱਲਾ ਕਲੀਨਿਕ ਵਿਸ਼ੇਸ਼ ਤੌਰ ਤੇ ਚਰਚਾ ਵਿੱਚ ਰਹੀ, ਜਿੱਥੇ ਲੇਡੀਜ਼ ਡਾਕਟਰ ਰਚਨਾ ਦੀ ਮਰੀਜ਼ਾਂ ਨਾਲ ਬੋਲਚਾਲ ਅਤੇ ਵਧੀਆ ਵਿਹਾਰ ਕਾਰਨ ਇਲਾਜ ਲਈ ਆਉਣ ਵਾਲਿਆਂ ਦੀ ਗਿਣਤੀ ਦਿਨੋ-ਦਿਨ ਵੱਧ ਰਹੀ ਹੈ। ਮਰੀਜ਼ਾਂ ਨੇ ਦੱਸਿਆ ਕਿ ਡਾਕਟਰ ਰਚਨਾ ਦੀ ਮਿੱਠੀ ਬੋਲੀ ਅਤੇ ਹੌਸਲਾ ਦੇਣ ਵਾਲੀ ਸੋਚ ਨਾਲ ਉਹਨਾਂ ਨੂੰ ਆਦੇ ਤੱਕ ਆਰਾਮ ਮਹਿਸੂਸ ਹੋ ਜਾਂਦਾ ਹੈ।
ਮਾਂ ਨੇ ਅੰਦਰੋਂ ਚਾਅ ਪੈਦਾ ਕਰ ਦਿੱਤਾ, ਬਰਕਤ ਹੋ ਗਈ ਹੈ, ਇੱਜ਼ਤ ਹੋ ਗਿਆ।
ਇਸ ਮੌਕੇ ਉਤੇ ਮੁਹੱਲਾ ਨਿਵਾਸੀਆਂ ਅਤੇ ਸਮਾਜ ਸੇਵਕ ਗੁਰਸੇਵਕ ਸਿੰਘ ਵੱਲੋਂ ਡਾਕਟਰ ਸਰਬਜੀਤ ਸਿੰਘ ਅਤੇ ਡਾਕਟਰ ਰਚਨਾ ਦਾ ਸਨਮਾਨ ਵੀ ਕੀਤਾ ਗਿਆ।
ਇੱਕ ਕਿੱਸਾ ਪੈਦਾ ਹੁੰਦਾ ਸੀ। ਉਹ ਰਿਸ਼ਤਾ ਸੀਗਾ ਕਿ ਉਹ ਮੁਹੱਬਤ ਦੇ ਬੰਦੇ ਵੀ ਧੀ ਦਾ ਔਰ ਇਸ ਗੱਲ ਦੇ ਵਿੱਚ ਕੀ ਹੋਇਆ ਕਿ ਕਿ ਇਸ ਲੜਕੀ ਨੇ ਇਤਨੇ ਪਿਆਰ ਨਾਲ ਡੀਲ ਕੀਤਾ ਇਹਨਾਂ ਨੇ ਫਾਰਮਾਸਿਸਟ ਦੂਸਰੇ ਨੇ ਕਿ ਅੰਦਰ ਜਿੱਦਾਂ ਖੁਸ਼ਬੂ ਹੁੰਦੀ ਨਾ, ਮੁਹੱਬਤ ਹੋ ਗਈ।
ਸੂਚਨਾ ਲਈ ਪੰਜਾਬ ਸਰਕਾਰ ਵੱਲੋਂ ਚੋਣ ਦੌਰਾਨ ਕੀਤੇ ਵਾਅਦੇ ਅਨੁਸਾਰ ਸਿਹਤ ਖੇਤਰ ਵਿੱਚ ਨਿਰੰਤਰ ਸੁਧਾਰ ਲਿਆਂਦੇ ਜਾ ਰਹੇ ਹਨ ਅਤੇ ਮੁਹੱਲਾ ਕਲੀਨਕਾਂ ਰਾਹੀਂ ਆਮ ਲੋਕ ਤੱਕ ਸਿਹਤ ਸਹੂਲਤਾਂ ਪਹੁੰਚਾਈਆਂ ਜਾ ਰਹੀਆਂ ਹਨ।
ਭਾਵੇਂ ਪਤਾ ਨਹੀਂ ਲੱਗਦਾ ਕਿ ਖਾਲੀ ਨਹੀਂ ਖਾਲੀ, ਲੇਕਿਨ ਉਹ ਦੁਆ ਦਾ ਬਾਅਦ ਦੂਜੀ ਵਾਲੀ ਬਿਮਾਰੀ ਹੈ, ਕਿਉਂਕਿ ਇਤਨੇ ਸਕੂਲ ਕਾਲਜ ਮੈਂ ਅਟੈਂਡ ਕਰਦਾ ਰਿਹਾ, ਆਈਟੀਆਈ ਅਟੈਂਡ, ਲੇਕਿਨ ਇੱਕ ਬਿਮਾਰੀ ਹੈ ਮੋਬਾਈਲ
ਵਾਈ ਜੀ ਟੀਵੀ ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤਰੀਕੇ ਨਾਲ ਖਬਰਾਂ ਪੇਸ਼ ਕਰ ਸਕੀਏ। ਧੰਨਵਾਦ।
TARNTARAN TARNTARAN civil hospital ਦੇ ਅਧੀਨ ਮੇਰੇ ਕੋਲ ਚਾਰ ਮੁਹੱਲਾ ਕਲੀਨਿਕ ਹੈਗੇ ਨੇ, ਜਿਹਦੇ 'ਚ ਸੱਚਖੰਡ ਰੋਡ ਵੀ ਉਹਨਾਂ ਵਿੱਚੋਂ ਇੱਕ ਹੈਗਾ। ਅੱਜ ਮੈਂ ਸੱਚਖੰਡ ਰੋਡ ਇੱਥੇ ਵਿਜ਼ਿਟ ਕੀਤੀ ਹੈ। ਮੁਹੱਲੇ ਵਾਲਿਆਂ ਨੇ ਮੈਨੂੰ ਸਨਮਾਨਿਤ ਵੀ ਕੀਤਾ ਔਰ ਬੜਾ ਹੀ ਪਿਆਰ ਬਖਸ਼ਿਆ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਮੇਰੇ ਜਿਹੜਾ ਮੁਹੱਲਾ ਕਲੀਨਿਕ ਸੱਚਖੰਡ ਰੋਡ 'ਤੇ ਹੈ, ਇਹਦੀਆਂ ਸਿਹਤ ਸੇਵਾਵਾਂ ਬਹੁਤ ਹੀ ਅੱਛੀਆਂ। ਡਾਕਟਰ ਰਚਨਾ ਇੱਥੇ ਮੈਡੀਕਲ ਅਫਸਰ ਨੇ ਔਰ ਉਹਨਾਂ ਦਾ ਪਬਲਿਕ ਨਾਲ ਡੀਲਿੰਗ ਜਿਹੜੀ ਹੈ ਅੱਜ ਸਾਫ਼ ਨਜ਼ਰ ਆ ਰਹੀ ਹੈ ਵੀ ਕਿੰਨਾ ਲੋਕ ਪਿਆਰ ਕਰਦੇ ਨੇ, ਕਿੰਨਾ ਮਾਨ ਸਨਮਾਨ ਦਿੰਦੇ ਨੇ। ਇਸ ਤੋਂ ਇਲਾਵਾ ਮੈਂ ਆਪਣੇ ਜਿਹੜਾ ਸਟਾਫ ਹੈ ਉਹਨਾਂ ਨੂੰ ਪਹਿਲਾਂ ਵੀ ਐਡਵਾਈਸ ਕੀਤੀ ਹੋਈ ਹੈ ਵੀ ਜਿਹੜਾ ਵੀ ਮਰੀਜ਼ ਆਵੇ ਉਹ ਰੱਬ ਦਾ ਰੂਪ ਹੀ ਹੁੰਦਾ, ਉਹਨੂੰ ਰੱਬ ਦਾ ਰੂਪ ਹੀ ਦੇਖਣਾ ਵਾ, ਕਿਉਂਕਿ ਹਸਪਤਾਲਾਂ 'ਚ ਦੁਖੀ ਬੰਦਾ ਹੀ ਆਉਂਦਾ ਵਾ, ਚੰਗਾ ਭਲਾ ਬੰਦੇ ਘੱਟ ਹੀ ਆਉਂਦੇ ਆ। ਮੈਂ ਚਾਹੁੰਦਾ ਵੀ ਜੇ ਅਸੀਂ ਦੁੱਖ ਦੂਰ ਉਹਨਾਂ ਦੇ ਕਰ ਦਿੰਦੇ ਹਾਂ, ਉਹ ਇਹ ਸੋਚ ਕੇ ਆਉਂਦੇ ਆ ਵੀ ਹਸਪਤਾਲ 'ਚ ਨਹੀਂ, ਰੱਬੀ ਸਬੱਬੀ ਜਗ੍ਹਾ 'ਤੇ ਜਾ ਰਹੇ ਹਾਂ। ਔਰ ਜੋ ਮੇਰੀਆਂ ਹਦਾਇਤਾਂ ਵਾ, ਡਾਕਟਰ ਰਚਨਾ ਉਹ ਤੋਂ ਵੀ ਜ਼ਿਆਦਾ ਵਧੀਆ ਉਪਰਾਲਾ ਕਰ ਰਹੇ ਨੇ। ਉਹਦਾ ਇਹੀ ਕਾਰਨ ਹੈ ਕਿ ਮੁਹੱਲੇ ਵਾਲੇ ਸਾਰੇ ਜਿਹੜੇ ਨੇ ਇਹਨਾਂ ਨੂੰ ਬਹੁਤ ਮਾਨ ਸਨਮਾਨ ਕਰਦੇ ਨੇ, ਬਹੁਤ ਇੱਜ਼ਤ ਬਖਸ਼ ਰਹੇ ਨੇ। ਉਸ ਤੋਂ ਇਲਾਵਾ ਮੈਂ ਮੁਹੱਲਾ ਨਿਵਾਸੀਆਂ ਨੂੰ, ਸੱਚਖੰਡ ਰੋਡ ਵਾਲਿਆਂ ਨੂੰ ਐਡਵਾਈਸ ਕਰਾਂਗਾ ਵੀ ਜਿਵੇਂ ਹੁਣ ਆਉਣ ਵਾਲਾ ਸਮਾਂ ਜਿਹੜਾ ਹੈਗਾ ਵਾ ਬਰਸਾਤੀ ਮੌਸਮ ਦਾ ਆ ਰਿਹਾ ਵਾ, ਜਿਹਦੇ 'ਚ ਡੇਂਗੂ ਦੀਆਂ ਪ੍ਰੋਬਲਮਸ, ਟੱਟੀਆਂ ਉਲਟੀਆਂ ਦੀਆਂ ਜਿਹੜੀਆਂ ਉਹਨਾਂ ਦਾ ਜ਼ਿਆਦਾ ਦਿੱਕਤ ਆਉਂਦੀ ਹੈ, ਬੁਖਾਰ ਦੀ ਮੁਸ਼ਕਲ ਆ ਰਹੀ ਹੈ। ਸਾਡਾ ਜਿਹੜਾ ਸੱਚਖੰਡ ਰੋਡ ਹੈ, ਕਾਫੀ ਦਵਾਈਆਂ ਇੱਥੇ ਸਾਰੀਆਂ ਆਲਮੋਸਟ ਫ੍ਰੀ ਆ ਰਹੀਆਂ ਵਾ, ਜਿੰਨੀਆਂ ਵੀ ਦਵਾਈਆਂ ਬੁਖਾਰ ਦੀਆਂ ਨੇ, ਟੱਟੀਆਂ ਉਲਟੀਆਂ ਦੀਆਂ ਨੇ, ਦੂਸਰੀਆਂ ਦਵਾਈਆਂ ਨੇ। ਮੈਂ ਸਪੈਸ਼ਲੀ ਡੇਂਗੂ 'ਤੇ ਸਟ੍ਰੈਸ ਕਰਨਾ ਚਾਹੁੰਦਾ ਵਾਂ, ਕਿਉਂਕਿ ਡੇਂਗੂ ਦਾ ਜਿਹੜਾ ਬੁਖਾਰ ਹੈ ਉਹ ਬਹੁਤ ਜ਼ਿਆਦਾ ਤੰਗ ਕਰਦਾ ਅਤੇ ਬਰਸਾਤੀ ਦਿਨਾਂ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ। ਉਹਦਾ ਮੇਨ ਕਾਰਨ ਹੈ ਉਹ ਇੱਕ ਮੱਛਰ ਹੈਗਾ, ਉਹਦੇ ਕਰਕੇ ਹੁੰਦਾ।
ਨਾਲੇ ਪਾਣੀ ਖੜ੍ਹਾ ਨਹੀਂ ਹੋਣ ਦੇਣਾ। ਪਾਣੀ ਖੜ੍ਹਾ ਹੋਏਗਾ, ਉਹਦੇ 'ਤੇ ਮੱਛਰ ਪਨਪੇਗਾ ਅਤੇ ਡੇਂਗੂ ਦੀ ਵਰਗੀਆਂ ਬਿਮਾਰੀਆਂ ਜਿਹੜੀਆਂ ਉਹ ਹੋਣਗੀਆਂ। ਮੁਹੱਲਾ ਨਿਵਾਸੀਆਂ ਨੂੰ ਮੇਰੀ ਇਹੀ ਰਿਕੁਐਸਟ ਆ ਵੀ ਆਪਣੇ ਘਰਾਂ ਦੇ ਬਾਹਰ ਪਾਣੀ ਨਾ ਖੜ੍ਹਾ ਹੋਣ ਦੇਣ ਅਤੇ ਜੋ ਜੇ ਵੀ ਕਿਸੇ ਨੂੰ ਬੁਖਾਰ ਦੀ ਦਿੱਕਤ ਹੈ, ਸਭ ਤੋਂ ਪਹਿਲਾਂ ਇੱਥੇ ਆਉਣ ਸੱਚਖੰਡ ਰੋਡ। ਜੇ ਇਹਨਾਂ ਨੂੰ ਜ਼ਿਆਦਾ ਦਿੱਕਤ ਲੱਗੇਗੀ, ਫਿਰ ਉਹ ਪੇਸ਼ੈਂਟ ਨੂੰ ਸਾਡੇ ਕੋਲ ਸਿਵਲ ਹਸਪੀਟਲ ਰੈਫਰ ਕਰ ਦਿੰਦੇ ਨੇ। ਸੋ ਮੈਂ ਦੁਬਾਰਾ ਇੱਕ ਇੱਕ ਵਾਰੀ ਸੱਚਖੰਡ ਰੋਡ ਵਾਲੇ ਮੁਹੱਲਾ ਨਿਵਾਸੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਵੀ ਜਿਨ੍ਹਾਂ ਨੇ ਇੰਨਾ ਮਾਨ ਸਨਮਾਨ ਬਖਸ਼ਿਆ। ਧੰਨਵਾਦ।